ਟਾਈਮ ਸਾਢੇ ਗਿਆਰਾਂ ਲੀਟਰ ਦੁੱਧ ਤਿਆਰ ਆ ਬਾਈ।
ਸਾਢੇ ਗਿਆਰਾਂ ਕਿੱਲੋ ਬਾਈ ਕਹਿੰਦਾ ਦੁੱਧ ਜਮਾ ਐਨ ਮੌਕੇ ਤੇ ਤਿਆਰ ਆ, ਚੌਦਾਂ ਦਿਨਾਂ ਦੀ ਸੂਈ ਆ, ਘਰੇਲੂ ਬਾਈ ਦਾ ਕੰਮ ਆ।
ਅਤਾ
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਗਿਆਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਅੰਗਰੇਜ਼ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਨੇ ਦੋਸਤੋ ਇੱਕ ਨਾ ਆਹ ਸੂਈ ਸਵਾਈ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ ਸੂਈ ਆ ਤੇ ਕਿੰਨਾ ਕੁ ਇਹਦਾ ਪਿਛਲੇ ਸੂਆਂ ਚ ਦੁੱਧ ਰਿਹਾ, ਕੀ ਇਹਦਾ ਮੁੱਲ ਆ ਵੀਰੇ, ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈ ਲਾਂਗੇ। ਬਾਈ ਅੰਗਰੇਜ਼ ਆਪਣੇ ਨਾਲ ਹੋਊ। ਹੁਣ ਦੋਸਤੋ ਸੂਈ ਨੂੰ ਅੱਜ ਤਕਰੀਬਨ ਬਾਈ ਕਹਿੰਦਾ ਸੀ ਚੌਦਾਂ ਪੰਦਰਾਂ ਦਿਨ ਹੋ ਗਏ। ਬੱਚਾ ਤੁਸੀਂ ਆਹ ਦੇਖ ਲਓ ਪਿੱਛੇ ਇਹਦੇ ਕੱਟੀ ਨੂੰ ਇਹਨੇ ਜਨਮ ਦਿੱਤਾ। ਆ ਜਾ ਅੰਗਰੇਜ਼ ਬਾਈ, ਵੀਡੀਓ ਦੇ ਸਾਹਮਣੇ ਆ ਜਾ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਮੇਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਤੇਤੀ ਵੀਹ ਸੱਤ ਸੌ ਇਕਾਨਵੇਂ ਬਾਈ।
ਹੂੰ ਚੁਰਾਨਵੇਂ ਛੇ ਸੌ ਤੇਤੀ ਵੀਹ ਸੱਤ ਸੌ ਇਕਾਨਵੇਂ।
ਵੀਹ ਸੱਤ ਸੌ ਇਕਾਨਵੇਂ।
ਅੰਗਰੇਜ਼ ਬਾਈ ਆਪਣੇ ਪਿੰਡ ਨਾਲ ਨਾਲ ਕਿਹੜੇ ਆ ਗਏ ਆਸ ਪਾਸੇ?
ਅੱਗੇ ਬਾਈ ਪੰਜ ਕਿਲੋਮੀਟਰ ਤਖਤਮਲ ਬਾਈ ਤੇ ਛੇ ਕਿਲੋਮੀਟਰ ਮਲਕਾਣਾ ਰਹਿ ਗਿਆ ਤੇ ਛੇ ਕਿਲੋਮੀਟਰ ਫੁੱਲੋ ਖੜੀ ਬਾਈ।
ਹਾਂ ਠੀਕ ਹੈ। ਮਲਕਾਣਾ ਦੋਸਤੋ ਤਲਵੰਡੀ ਸਾਬੋ ਤੋਂ ਛੇ ਕਿਲੋਮੀਟਰ ਗਾਹਾਂ ਬਾਈ ਦਾ ਪਿੰਡ ਆ ਹਨਾ, ਵੀ ਤਲਵੰਡੀ ਤੋਂ ਹੈਗਾ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹਨਾ।
ਹਾਂ, ਬਾਰਾਂ ਤੇਰਾਂ ਕਿਲੋਮੀਟਰ ਤੀਜਾ ਸੂਆ ਬਾਈ।
ਕਿੰਨਵਾਂ ਸੂਆ ਸੂਈ ਆ ਵੀਰੇ ਇਹ? ਤੀਜਾ ਸੂਆ ਸੂਈ ਆ।
ਹਾਂ,
ਅੱਜ ਦਿਨ ਇਹਨੂੰ ਕਿੰਨੇ ਹੋ ਗਏ ਬਾਈ ਸੂਈ ਨੂੰ?
ਚੌਦਾਂ ਦਿਨ ਹੋ ਗਏ ਬਾਈ।
ਚੌਦਾਂ ਦਿਨ ਹੋ ਗਏ। ਕਿੰਨਾ ਦੁੱਧ ਬਾਈ ਮੌਕੇ ਤੇ ਹਾਜ਼ਰ ਆ ਹੁਣ?
ਇਸ ਟਾਈਮ ਸਾਢੇ ਗਿਆਰਾਂ ਲੀਟਰ ਦੁੱਧ ਤਿਆਰ ਆ ਬਾਈ।
ਸਾਢੇ ਗਿਆਰਾਂ ਕਿੱਲੋ ਬਾਈ ਕਹਿੰਦਾ ਦੁੱਧ ਜਮਾ ਐਨ ਮੌਕੇ ਤੇ ਤਿਆਰ ਆ, ਚੌਦਾਂ ਦਿਨਾਂ ਦੀ ਸੂਈ ਆ, ਘਰੇਲੂ ਬਾਈ ਦਾ ਕੰਮ ਆ।
ਹਾਂ, ਤੀਜਾ ਸੂਆ ਬਾਈ।
ਤੀਜਾ ਸੂਆ ਸੂਈ ਹੋਈ ਆ ਬਾਈ? ਤੀਜਾ ਸੂਆ ਸੂਈ ਆ ਦੋਸਤੋ।
ਘਰੇਲੂ ਘਰੇਲੂ ਮੱਝ ਆਪਣੀ ਬਾਈ।
ਹੂੰ ਘਰ ਦੀ ਬਾਈ ਕਹਿੰਦਾ ਆਪਣੇ ਕੋਲੇ ਦੋ ਸੂਏ ਸੂਏ, ਵਧੀਆ ਠੰਡੀ ਸਾਊ ਸੀ ਦਾ, ਚੋਂਦੀਆਂ ਬੁੜੀਆਂ ਹੀ ਹੋਣਗੀਆਂ ਉਹਦਾ ਬੋਲੀ ਹੋਣਾ।
ਹਾਂ, ਠੰਡੀ ਸਾਊ ਦੀ ਲਈ। ਹਾਂ ਹਾਂ ਬਾਈ ਬਿਲਕੁਲ।
ਆਹ ਦੇਖੋ ਵੀਰੇ ਕੱਟੀ ਇਹਨੇ ਦਿੱਤੀ ਹੋਈ ਆ, ਆਹ ਤੁਸੀਂ ਕੱਟੀ ਚੈੱਕ ਕਰ ਲਓ। ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਮੈਂ ਦਿਖਾ ਦਿੰਦਾ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਖੋਲ ਲੈ ਵੀਰੇ, ਇੱਧਰ ਹੀ ਤੋਰ ਲੈ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਨੰਬਰ ਚੱਲੀ ਜਾਂਦਾ ਦੋਸਤੋ ਬਾਈ ਅੰਗਰੇਜ਼ ਦਾ।
ਅਵਤਾਰ ਸਾਈਡ ਤੇ।
ਪਿੰਡ ਗਿਆਨਾ ਵੀਰੇ, ਤਲਵੰਡੀ ਸਾਬੋ ਤੋਂ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਅਠਾਈ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਲੰਬੀ ਲੈ ਜਾ ਬਈ, ਉਧਰ ਨੂੰ ਲੈ ਜਾ। ਹਾਂ ਆ ਬਾਈ ਕਰ ਲਓ ਚੈੱਕ। ਬਾਕੀ ਦੂਜੇ ਪਸ਼ੂ ਬਾਈ ਤੇ ਉਹ ਘਰੇ ਖੜੇ ਆ ਜਾਨਵਰ, ਘਰੇਲੂ ਕੰਮ ਆ। ਆਹ ਦੇਖੋ ਬਾਈ ਸ਼ਾਮ ਦੇ ਤਕਰੀਬਨ ਛੇ ਵੱਜ ਗਏ, ਵੀਡੀਓ ਚੋਂ ਆਪੇ ਹੀ ਲੇਟ ਹੋ ਗਏ ਵੀਰੇ। ਉਹ ਜਿਹੇ ਹਿਸਾਬ ਨਾਲ ਤੁਹਾਨੂੰ ਮੈਂ ਕੋਲੇ ਜਮਾ ਜਾ ਕੇ ਲੇਵੇ ਲੂਵੇ ਦੀ ਚੈੱਕ ਕਰਾ ਦਿੰਦਾ। ਆਹ ਦੇਖੋ ਦੋਵੇਂ ਸਾਈਡਾਂ ਤੋਂ ਲੇਵਾ ਦੇਖ ਲਓ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਤੁਸੀਂ ਵੀਰੇ ਤਸੱਲੀ ਕਰਕੇ ਸੌਦਾ ਬਾਈ ਨਾਲ ਕਰ ਸਕਦੇ ਹੋ। ਆਹ ਕਰੋ ਚੈੱਕ ਬਾਈ। ਹੂੰ ਅੰਗਰੇਜ਼ ਬਾਈ ਕੀ ਭਾਅ ਕਰਦਾ ਇਹਦਾ?
ਇੱਕ ਪੱਚੀ ਬਾਈ।
ਇੱਕ ਲੱਖ ਪੱਚੀ ਹਜ਼ਾਰ।
ਹਾਂ ਬਾਈ,
ਇੱਕ ਲੱਖ ਬਾਈ ਪੱਚੀ ਹਜ਼ਾਰ ਬਾਈ ਇਹਦਾ ਮੁੱਲ ਕਰਦਾ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਦੋ ਟਾਈਮ ਆਪਦੀ ਚਵਾਈ ਕਰ ਲਿਓ, ਠੰਡੀ ਸਾਊ ਸੀਲ ਆ।
ਮੱਝ ਦੀ ਗਾਰੰਟੀ ਹੈ, ਕੋਈ ਨੁਕਸ ਨਹੀਂ ਬਾਈ ਇੱਕ ਪਰਸੈਂਟ ਵੀ।
ਅੱਛਾ ਇੱਕ ਪੈਸੇ ਦਾ ਬਾਈ ਕਹਿੰਦਾ ਕੋਈ ਫਾਲਟ ਨਹੀਂ, ਉਹ ਆਪਣੀ ਕਹਿੰਦਾ ਬਾਈ ਕਹਿੰਦਾ ਗਾਰੰਟੀ ਰਹੂਗੀ।
ਹਾਂ ਬਾਈ।
ਇੱਕ ਲੱਖ ਪੱਚੀ ਡਿਮਾਂਡ ਆ ਹਨਾ। ਕਰ ਲਿਓ ਬਾਈ ਜੀ ਸੰਪਰਕ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।